ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲਾਇਨਿੰਗ ਵਾਲੀ ਸਲਵਾਰ ਦੀ ਕਟਿੰਗ ਕਰਾਂਗੇ। ਠੀਕ ਆ ਜੀ। ਆਹ ਸਾਡੇ ਕੋਲ ਲਾਇਨਿੰਗ ਦਾ ਕੱਪੜਾ ਆ, ਆਹ ਸਾਡੇ ਕੋਲ ਸਲਵਾਰ ਦਾ ਕੱਪੜਾ ਆ। ਠੀਕ ਹੈ ਜੀ। ਅਸੀਂ ਕੱਪੜੇ ਨੂੰ ਤੇ ਲਾਇਨਿੰਗ ਨੂੰ ਇਕੱਠਿਆਂ ਹੀ ਵਿਛਾ ਲੈਣਾ ਆ। ਜੇ ਤੁਹਾਡੇ ਕੋਲ ਇੱਦਾਂ ਨਹੀਂ ਕੱਟ ਹੁੰਦੀ, ਤੁਸੀਂ ਅਲੱਗ-ਅਲੱਗ ਕਰਕੇ ਵੀ ਕੱਟ ਸਕਦੇ ਆ। ਠੀਕ ਹੈ ਜੀ। ਇਹ ਸਾਡੇ ਕੋਲ ਲਾਇਨਿੰਗ ਡਿਸ਼ੀਨ ਦੀ ਆ ਤੇ ਇਹਦਾ ਅਰਜ ਪੂਰਾ ਆ ਕੱਪੜੇ ਦੇ ਬਰਾਬਰ। ਜੇ ਕੋਟਨ ਦੀ ਹੁੰਦੀ ਹੈ ਤਾਂ ਫਿਰ ਉਹਦੇ ਪੱਲੇ ਪਹਿਲਾਂ ਅਲੱਗ ਕੱਢਣੇ ਪੈਂਦੇ ਆ ਤੇ ਉਹਦਾ ਅਰਜ ਘੱਟ ਹੁੰਦਾ ਆ, ਜਿਹਦੇ ਕਰਕੇ ਉਹਦੀਆਂ ਕੁੰਦੀਆਂ ਸਾਨੂੰ ਅਲੱਗ ਤੋਂ ਕੱਢਣੀਆਂ ਪੈਂਦੀਆਂ। ਠੀਕ ਆ ਜੀ। ਸਾਡੇ ਕੋਲ ਸਲਵਾਰ ਦੀ ਲੈਂਥ ਹੈਗੀ ਆ ਅਠੱਤੀ ਇੰਚ ਤੇ ਅਸੀਂ ਪੰਜ ਇੰਚ ਦੇ ਵਿੱਚੋਂ ਪੱਲੇ ਪੰਜ ਇੰਚ ਦੀ ਬੈਲਟ ਕੱਢ ਦਾਂਗੇ, ਬਾਕੀ ਅਸੀਂ ਲਵਾਂਗੇ ਤੇਤੀ ਇੰਚ। ਅੱਧਾ ਇੰਚ ਮਾਰਜਨ ਲਵਾਂਗੇ, ਸਾਢੇ ਤੇਤੀ। ਠੀਕ ਹੈ ਜੀ। ਸਾਡੇ ਕੋਲ ਇਹਦਾ ਪਹੁੰਚਾ ਹੈਗਾ ਆ ਸਾਢੇ ਸੱਤ ਇੰਚ ਤਿਆਰ। ਸਾਢੇ ਸੱਤ ਦਾ ਡਬਲ ਹੋ ਗਿਆ ਪੰਦਰਾਂ ਤੇ ਅਸੀਂ ਲਵਾਂਗੇ ਚੌਦਾਂ ਇੰਚ। ਚੌਦਾਂ ਇੰਚ ਦੇ ਪੱਲਿਆਂ ਦੇ ਨਿਸ਼ਾਨ ਲਾਵਾਂਗੇ। ਹੁਣ ਇਹਨਾਂ ਸਾਰੇ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾ ਦੇਵਾਂਗੇ। ਇੱਥੋਂ ਵੀ ਅਸੀਂ ਚੌਦਾਂ ਇੰਚ ਦਾ ਨਿਸ਼ਾਨ ਲਾ ਕੇ ਇਹ ਨਿਸ਼ਾਨ ਨੂੰ ਵੀ ਸਿੱਧਾ ਕਰ ਲਵਾਂਗੇ। ਠੀਕ ਆ ਜੀ। ਤੇ ਇੱਥੋਂ ਅਸੀਂ ਲਵਾਂਗੇ ਢਾਈ ਇੰਚ। ਪਹਿਲਾਂ ਅਸੀਂ ਇਹਦੇ ਪੱਲੇ ਲਾ ਲੈਂਦੇ ਆ। ਠੀਕ ਆ, ਕਿਉਂਕਿ ਇਹ ਅਸੀਂ ਸਲਵਾਰ ਸਾਰੀ ਅੰਡਰਗਰਾਉਂਡ ਹੀ ਸੀਣੀ ਹੈ, ਇਸ ਕਰਕੇ ਅਸੀਂ ਇਹਦੇ ਪੱਲੇ ਲਾ ਲੈਂਦੇ ਆ, ਨਹੀਂ ਤਾਂ ਅਸੀਂ ਅਦਰਵਾਈਜ਼ ਇਹਦੇ ਪੱਲੇ ਨਹੀਂ ਲਾਈਦੇ।
ਠੀਕ ਆ ਜੀ। ਇਹ ਕੱਪੜਾ ਬਹੁਤ ਤਿਲਕਦਾ ਪਿਆ ਥੱਲੇ ਵਾਲਾ। ਹੁਣ ਅਸੀਂ ਇੱਥੋਂ ਢਾਈ ਇੰਚ ਲੈ ਲਿਆ। ਆਹ ਦੇਖੋ, ਇੱਥੋਂ ਢਾਈ ਲਿਆ ਤੇ ਅਸੀਂ ਇਹਦੇ ਦੂਸਰੀ ਸਾਈਡ ਤੋਂ ਲੈਣਾ ਆ ਸਾਢੇ ਦਸ ਇੰਚ ਆਸਣ। ਇੱਥੋਂ ਇੱਥੋਂ ਅਸੀਂ ਲਵਾਂਗੇ ਸਾਢੇ ਦਸ। ਠੀਕ ਆ ਜੀ। ਇਹ ਵਾਲੇ ਸਾਢੇ ਦਸ ਨੂੰ ਹੁਣ ਆਪਾਂ ਜਿਹੜਾ ਢਾਈ ਕੁੰਦੀਆਂ ਦਾ ਨਿਸ਼ਾਨ ਲਾਇਆ, ਆਸਣ ਵਾਲੇ ਨਿਸ਼ਾਨ ਦੇ ਨਾਲ ਮੈਚ ਕਰ ਦੇਵਾਂਗੇ। ਕੱਪੜਾ ਸਾਰਾ ਹੀ ਹਿੱਲ ਕੇ ਇੱਧਰ ਉੱਧਰ ਹੋ ਗਿਆ। ਤੁਸੀਂ ਇਹਨੂੰ ਸੂਈ ਦੇ ਨਾਲ ਮੋਟਾ ਜਿਹਾ ਕਰ ਕਰਕੇ ਜੋੜ ਵੀ ਸਕਦੇ ਆ। ਠੀਕ ਆ। ਇੱਥੋਂ ਹੁਣ ਅਸੀਂ ਲਵਾਂਗੇ ਢਾਈ ਇੰਚ ਤੇ ਇਹਦੇ ਵਿੱਚ ਦੇਖ ਲਾਂਗੇ ਕਿੰਨੀ ਜਗ੍ਹਾ ਬਚੀ, ਦੋ ਇੰਚ। ਤੇ ਇੱਥੋਂ ਅਸੀਂ ਲਏ ਸੀ ਤੇਤੀ ਇੰਚ, ਸਾਢੇ ਤੇਤੀ ਦੇ ਪੱਲੇ ਨਾ, ਤੇ ਅਸੀਂ ਇੱਧਰਲੀ ਸਾਈਡ ਤੋਂ ਵੀ ਕੁੰਦੀ ਇਹਦੀ ਲਵਾਂਗੇ ਸਾਢੇ ਤੇਤੀ। ਇਸ ਸਾਈਡ ਤੋਂ ਜਿੱਥੋਂ ਆਪਾਂ ਲਿਆ ਆ ਢਾਈ, ਆਹ ਦੇਖੋ, ਉੱਥੋਂ ਹੁਣ ਅਸੀਂ ਲਵਾਂਗੇ ਉੱਪਰ ਨੂੰ ਦੋ ਇੰਚ, ਜਿੰਨਾ ਉਸ ਸਾਈਡ ਤੇ ਬਚਿਆ। ਇਹਨੂੰ ਇੱਦਾਂ ਤਿਰਛਾ ਬਣਾ ਦਾਂਗੇ ਤੇ ਉੱਪਰ ਲਵਾਂਗੇ ਆਪਾਂ ਸਾਢੇ ਦਸ ਇੰਚ। ਠੀਕ ਆ। ਆਹ ਵਾਲੇ ਸਾਢੇ ਦਸ ਨੂੰ ਆਹ ਵਾਲੇ ਸਾਢੇ ਤੇਤੀ ਦੇ ਨਿਸ਼ਾਨ ਨਾਲ ਬਣਾ ਦੇਵਾਂਗੇ। ਹੁਣ ਅਸੀਂ ਕੱਪੜੇ ਨੂੰ ਇੱਕੋ ਜਿਹਾ ਕਰਕੇ ਦੇਖ ਲੈਣਾ ਤੇ ਇਹਦੀ ਕਟਿੰਗ ਕਰ ਦੇਵਾਂਗੇ। ਠੀਕ ਹੈ ਜੀ। ਇਹਨੂੰ ਅਸੀਂ ਇਹਦੇ ਉੱਪਰ ਰੱਖ ਕੇ ਇੱਦਾਂ ਦੇਖ ਲੈਣਾ ਕਿ ਇੱਕੋ ਜਿਹੀ ਆ। ਠੀਕ ਹੈ ਜੀ। ਇਹ ਸਾਡੇ ਕੋਲ ਇਹਦੀਆਂ ਕੁੰਦੀਆਂ ਕਟਿੰਗ ਹੋ ਗਈਆਂ ਤੇ ਇਹ ਸਾਡੇ ਕੋਲ ਸਲਵਾਰ ਦੇ ਨਿਕਲ ਗਏ ਪੱਲੇ। ਅਸੀਂ ਨਾਲ ਹੀ ਲਾਈਨਿੰਗ ਕੱਟ ਦਿੱਤੀ ਇਹਦੀ ਤੇ ਨਾਲ ਹੀ ਕੱਪੜਾ। ਠੀਕ ਹੈ ਜੀ। ਆਹ ਹੁਣ ਸਾਡੇ ਕੋਲ ਜਿਹੜਾ ਐਕਸਟਰਾ ਕੱਪੜਾ ਬਚਿਆ, ਇਹਦੇ ਵਿੱਚੋਂ ਅਸੀਂ ਕੱਟਾਂਗੇ ਬੈਲਟ। ਸਾਡੇ ਕੋਲ ਬੈਲਟ ਇਹਦੀ ਹੈਗੀ ਹੈ ਛੱਬੀ ਇੰਚ। ਆਹ ਵਾਲੀ ਲਾਈਨਿੰਗ ਦੇ ਕੱਪੜੇ ਨੂੰ ਵੀ ਉੱਪਰ ਵਿਛਾ ਲਵਾਂਗੇ।
ਠੀਕ ਹੈ ਜੀ। ਅਸੀਂ ਇਹਦੇ ਲਵਾਂਗੇ ਸਤਾਈ ਜਾਂ ਸਾਢੇ ਸਤਾਈ ਇੰਚ। ਠੀਕ ਆ, ਇੱਕ ਜਾਂ ਡੇਢ ਇੰਚ ਵੱਧ। ਸਾਢੇ ਸਤਾਈ ਲਈ, ਇੱਧਰੋਂ ਵੀ ਸਾਢੇ ਸਤਾਈ, ਤੇ ਚੌੜਾ ਅਸੀਂ ਲਵਾਂਗੇ ਇਹਨੂੰ ਅੱਠ ਇੰਚ। ਇਹਨਾਂ ਨੂੰ ਹੁਣ ਆਪਸ ਦੇ ਵਿੱਚ ਮਿਲਾ ਦੇਵਾਂਗੇ। ਇਹ ਹੁਣ ਮੈਂ ਇਕੱਲਾ ਇਕੱਲਾ ਲਾਈਨਿੰਗ ਦੇ ਕੱਪੜੇ ਦੀ ਕਟਿੰਗ ਕੀਤੀ ਹੈ। ਹੁਣ ਅਸੀਂ ਦੂਸਰੇ ਫੈਬਰਿਕ ਦੇ ਉੱਪਰ ਰੱਖ ਕੇ ਇਹਦੀ ਕਟਿੰਗ ਕਰ ਦੇਵਾਂਗੇ। ਠੀਕ ਹੈ ਜੀ। ਇਸ ਸਾਈਡ ਨੂੰ ਪੂਰਾ ਪੂਰਾ ਹੀ ਕੱਪੜਾ ਹੀ ਆ। ਠੀਕ ਹੈ ਜੀ, ਹੁਣ ਅਸੀਂ ਇਹਦੀ ਵੀ ਕਟਿੰਗ ਕਰ ਦੇਵਾਂਗੇ। ਆਹ ਸਾਡੇ ਕੋਲ ਬੈਲਟ ਕੱਟ ਕੇ ਤਿਆਰ ਹੋ ਗਈ। ਠੀਕ ਹੈ ਜੀ। ਜੇ ਤੁਹਾਨੂੰ ਸਾਡਾ ਇਹ ਸਲਵਾਰ ਕੱਟਣ ਦਾ ਤਰੀਕਾ ਵਧੀਆ ਲੱਗਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ ਤੇ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਠੀਕ ਆ ਜੀ। ਹੁਣ ਅਸੀਂ ਤੁਹਾਡੇ ਲਈ ਇੱਕ ਅਲੱਗ ਤੋਂ ਵੀਡੀਓ ਲੈ ਕੇ ਆਵਾਂਗੇ ਜਿਹਦੇ ਵਿੱਚ ਅਸੀਂ ਇਹਦੀ ਸਟਿਚਿੰਗ ਕਰਾਂਗੇ। ਠੀਕ ਆ ਜੀ। Okay, bye bye, thank you.